ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਛਤਾਵੇ ਤੋਂ ਬਾਅਦ ਇੱਕ ਨਵਾਂ ਮਨ ਅਤੇ ਇੱਕ ਸਥਿਰ ਆਤਮਾ। ਜ਼ਬੂਰ ਅਧਿਆਇ 51 ਉਹਦੀ 10 ਤੇ 11 ਆਇਤ। ਹੇ ਪਰਮੇਸ਼ਵਰ, ਮੇਰੇ ਲਈ ਇੱਕ ਪਾਕ ਮਨ ਉਤਪੰਨ ਕਰ ਅਤੇ ਮੇਰੇ ਅੰਦਰ ਨਵੇਂ ਸਿਰੇ ਤੋਂ ਸਥਿਰ ਆਤਮਾ ਵੀ। ਮੈਨੂੰ ਆਪਣੇ ਹਜ਼ੂਰੋਂ ਨਾ ਧੱਕ। ਮੇਰੇ ਪਿਆਰਿਓ, ਬਾਈਬਲ ਵਿੱਚ ਲਿਖਿਆ ਹੈ ਕਿ ਸ਼ਾਊਲ ਨੇ ਪਰਮੇਸ਼ਰ ਦੇ ਵਚਨ ਦੀ ਉਲੰਘਣਾ ਕੀਤੀ ਅਤੇ ਪਰਮੇਸ਼ਰ ਦੇ ਸੇਵਕ ਨੂੰ ਤੁੱਛ ਸਮਝਿਆ। ਇਸ ਕਰਕੇ ਪਰਮੇਸ਼ਰ ਦਾ ਆਤਮਾ ਉਸ ਦੇ ਜੀਵਨ ਨੂੰ ਛੱਡ ਕੇ ਚਲਿਆ ਗਿਆ। ਜਿਵੇਂ ਹੀ ਪਰਮੇਸ਼ਰ ਦਾ ਆਤਮਾ ਉਸ ਦੇ ਜੀਵਨ ਨੂੰ ਛੱਡ ਕੇ ਚਲਿਆ ਗਿਆ, ਉਸੇ ਸਮੇਂ ਪਰਮੇਸ਼ਰ ਨੇ ਆਪਣੀ ਯੋਜਨਾ ਨੂੰ ਜੋ ਉਸ ਦੇ ਜੀਵਨ ਦੇ ਲਈ ਬਣਾਈ ਖਤਮ ਕਰ ਦਿੱਤਾ। ਫਿਰ ਉਸਨੇ ਉਸ ਨੂੰ ਇੱਕ ਦੁਸ਼ਟ ਆਤਮਾ ਨਾਲ ਸਤਾਉਣਾ ਸ਼ੁਰੂ ਕਰ ਦਿੱਤਾ ਅਤੇ ਫਿਰ ਵੀ ਉਸ ਨੂੰ ਇਹ ਸਮਝ ਨਹੀਂ ਆਇਆ ਕਿ ਉਸ ਨੂੰ ਪਰਮੇਸ਼ਰ ਦੇ ਕੋਲ ਜਾਣਾ ਚਾਹੀਦਾ ਹੈ, ਪਰਮੇਸ਼ਰ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਪਰ ਉਸਨੇ ਸਰੀਰਕ ਤੌਰ ਤੇ ਉਸ ਦੁਸ਼ਟ ਆਤਮਾ ਦਾ ਹੱਲ ਲੱਭਿਆ। ਪਰ ਜਦੋਂ ਅਸੀਂ ਦਾਊਦ ਵੱਲ ਦੇਖਦੇ ਹਾਂ, ਜਦੋਂ ਦਾਊਦ ਨੇ ਪਾਪ ਕੀਤਾ ਤਾਂ ਉਸਨੇ ਆਪਣੀਆਂ ਸਮੱਸਿਆਵਾਂ ਦਾ ਹੱਲ ਸਰੀਰਕ ਤਰੀਕੇ ਨਾਲ ਨਹੀਂ ਲੱਭਿਆ। ਉਹ ਆਪਣੇ ਲੋਕਾਂ ਕੋਲ ਨਹੀਂ ਗਿਆ, ਸਗੋਂ ਉਹ ਪਛਤਾਵੇ ਵਾਲੇ ਦਿਲ ਨਾਲ ਪਰਮੇਸ਼ਰ ਦੇ ਅੱਗੇ ਗਿਆ ਅਤੇ ਕਿਹਾ, ਪਰਮੇਸ਼ਰ ਮੇਰੇ ਅੰਦਰ ਸਾਫ਼ ਦਿਲ ਪੈਦਾ ਕਰ, ਮੈਨੂੰ ਆਪਣੀ ਹਜ਼ੂਰੀ ਤੋਂ ਦੂਰ ਨਾ ਕਰ ਅਤੇ ਆਪਣੀ ਪਵਿੱਤਰ ਆਤਮਾ ਨੂੰ ਮੇਰੇ ਤੋਂ ਅਲੱਗ ਨਾ ਕਰ। ਪਿਆਰਿਓ, ਇਹੀ ਫਰਕ ਹੈ ਇੱਕ ਵਿਅਕਤੀ ਜੋ ਆਤਮਾ ਵਿੱਚ ਮਰਿਆ ਹੋਇਆ ਹੈ ਅਤੇ ਇੱਕ ਵਿਅਕਤੀ ਜੋ ਆਤਮਾ ਵਿੱਚ ਜਿਉਂਦਾ ਹੈ। ਜੇਕਰ ਪਵਿੱਤਰ ਆਤਮਾ ਕਿਸੇ ਵਿਅਕਤੀ ਦੇ ਜੀਵਨ ਵਿੱਚੋਂ ਨਿਕਲ ਜਾਂਦਾ ਹੈ ਤਾਂ ਉਹ ਜਾਣਦਾ ਹੈ ਕਿ ਪਵਿੱਤਰ ਆਤਮਾ ਉਸ ਦੇ ਜੀਵਨ ਵਿੱਚ ਨਹੀਂ ਹੈ, ਕਿਉਂਕਿ ਜਦੋਂ ਪਵਿੱਤਰ ਆਤਮਾ ਚਲਿਆ ਜਾਂਦਾ ਹੈ ਤਾਂ ਦੁਸ਼ਟ ਆਤਮਾਵਾਂ ਉਸ ਦੇ ਜੀਵਨ ਉੱਤੇ ਹਮਲਾ ਕਰਦੀਆਂ ਹਨ ਅਤੇ ਉਸ ਵਿਅਕਤੀ ਦੇ ਜੀਵਨ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਬੇਚੈਨੀ ਆਉਂਦੀ ਹੈ, ਜਿਸ ਦੁਆਰਾ ਉਹ ਸਮਝਦਾ ਹੈ ਕਿ ਪਵਿੱਤਰ ਆਤਮਾ ਉਸ ਦੇ ਜੀਵਨ ਵਿੱਚੋਂ ਚਲਿਆ ਗਿਆ ਹੈ। ਜੇਕਰ ਤੁਹਾਡੀ ਸਥਿਤੀ ਵੀ ਇਸ ਤਰ੍ਹਾਂ ਦੀ ਹੈ ਤਾਂ ਤੁਹਾਨੂੰ ਵੀ ਦਾਊਦ ਦੀ ਤਰ੍ਹਾਂ ਪਰਮੇਸ਼ਰ ਦੇ ਅੱਗੇ ਜਾਣਾ ਚਾਹੀਦਾ ਹੈ ਅਤੇ ਤੋਬਾ ਕਰਨੀ ਚਾਹੀਦੀ ਹੈ ਅਤੇ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਉਹ ਮੇਰੇ ਜੀਵਨ ਵਿੱਚ ਇੱਕ ਨਵੀਂ ਸਥਿਰ ਆਤਮਾ ਪੈਦਾ ਕਰੇ ਅਤੇ ਇੱਕ ਨਵਾਂ ਮਨ ਪੈਦਾ ਕਰੇ, ਕਿਉਂਕਿ ਤੁਹਾਡਾ ਹੱਲ ਭੌਤਿਕ ਸੰਸਾਰਿਕ ਤਰੀਕੇ ਨਾਲ ਨਹੀਂ ਹੈ, ਇਹ ਸਿਰਫ ਆਤਮਿਕ ਤਰੀਕੇ ਨਾਲ ਹੈ।
ਇਸ ਲਈ ਜਦੋਂ ਤੁਸੀਂ ਪਛਤਾਵੇ ਨਾਲ ਪਰਮੇਸ਼ਰ ਦੇ ਕੋਲ ਜਾਓਗੇ, ਤਾਂ ਪਰਮੇਸ਼ਰ ਤੁਹਾਨੂੰ ਤੁਹਾਡੇ ਜੀਵਨ ਦੀ ਹਰ ਸਮੱਸਿਆ ਤੋਂ ਬਾਹਰ ਕੱਢ ਕੇ ਅਸੀਸ ਦੇਵੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਅਤੇ ਆਪਣੇ ਸਾਰੇ ਪਾਪਾਂ ਤੋਂ ਪੂਰੀ ਤਰ੍ਹਾਂ ਤੋਬਾ ਕਰਦਾ ਹਾਂ, ਤਾਂ ਜੋ ਤੁਸੀਂ ਮੇਰੇ ਤੇ ਦਇਆ ਕਰੋ ਅਤੇ ਮੈਨੂੰ ਆਪਣੀ ਸਥਿਰ ਆਤਮਾ ਅਤੇ ਇੱਕ ਨਵਾਂ ਮਨ ਦਿਓ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।